ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। ਅੱਜ ਸੁਣਦੇ ਆ ਪੰਜਤਾਲੀਵੇਂ ਤੇ ਛਿਆਲੀਵੇਂ ਸਾਲ ਦਾ ਹਾਲ। ਇਹਨਾਂ ਦੋ ਸਾਲਾਂ ਦੀ ਉਮਰ ਵਿੱਚ ਬੰਦਾ ਕੀ ਕਰਦਾ, ਕੀ ਕਰਨਾ ਚਾਹੀਦਾ ਹੈ, ਬਾਬਾ ਜੀ ਨੇ ਬੜੇ ਪਿਆਰ ਨਾਲ ਸਮਝਾਉਣਾ ਕੀਤਾ ਹੈ। ਆਓ ਸੁਣੀਏ। ਨਾਰੀ ਨੂੰ ਗਰਜ ਮਾਰੇ, ਬੰਦੇ ਨੂੰ ਕਰਜ਼ ਮਾਰੇ, ਰੋਗੀ ਨੂੰ ਮਰਜ਼ ਮਾਰੇ, ਟੁੱਟ ਜਾਂਦਾ ਲੱਕ ਜੀ। ਸ਼ਾਹਾਂ ਨੂੰ ਅਸੂਲ ਮਾਰੇ, ਸਾਧਾਂ ਨੂੰ ਅਸੂਲ ਮਾਰੇ, ਘੋੜਿਆਂ ਨੂੰ ਸੂਲ ਮਾਰੇ, ਛੱਡਦਾ ਨਾ ਸ਼ੱਕ ਜੀ। ਜੱਟ ਨੂੰ ਵਪਾਰੀ ਤੇ ਸ਼ਰੀਫ ਨੂੰ ਖੁਆਰੀ ਮਾਰੇ, ਸ਼ੇਰ ਨੂੰ ਸ਼ਿਕਾਰੀ ਮਾਰੇ, ਗੱਲ ਜਾਣੋ ਪੱਕ ਜੀ। ਆਖਦਾ ਪਤੰਗਾ ਸ਼ਾਇਰੀ ਬਹੁਤ ਹੀ ਪਿਆਰੀ ਹੁੰਦੀ, ਲਿਖੀ ਮਾੜੀ ਗੱਲ ਨਾ ਕੋਈ ਵੀ ਅੱਜ ਤੱਕ ਜੀ। ਹੋ ਗਈ ਉਮਰ ਪੰਤਾਲੀਵੇਂ ਸਾਲ ਦੀ ਏ, ਗਈ ਉਮਰ ਪੰਤਾਲੀਵੇਂ ਸਾਲ ਦੀ ਏ, ਪੜ੍ਹੀ ਕਿਤੇ ਨਾ ਇਸਤਗਫਾਰ ਮੀਆਂ। ਆਲਮ ਹੋਏ ਕੇ ਇਲਮ ਦੀ ਪੰਡ ਬੰਨ੍ਹੀ, ਚੁੱਕਿਆ ਮੁਫਤ ਕਿਤਾਬਾਂ ਦਾ ਭਾਰ ਮੀਆਂ। ਜਿਹੜੀ ਇਲਮ ਕਲਾਮ ਨੇ ਗੱਲ ਆਖੀ, ਦਿੱਤੀ ਤੁਧ ਨੇ ਮਨੋਂ ਵਿਸਾਰ ਮੀਆਂ। ਨਿਰਾ ਝਗੜਿਆਂ ਵਾਸਤੇ ਇਲਮ ਪੜ੍ਹਿਆ, ਦਿਲੋਂ ਸਮਝਿਆ ਕਸਬ ਰੁਜ਼ਗਾਰ ਮੀਆਂ। ਜਿਹੜੇ ਇਲਮ ਚੋਂ ਇਸ਼ਕ ਵਸੂਲ ਹੁੰਦਾ, ਉਹ ਕੀ ਜਾਣਦੇ ਪੁਰਸ਼ ਗਵਾਰ ਮੀਆਂ। ਮਤਲਬ ਇਸ ਦਾ ਪੁੱਛ ਲੈ ਮੁਰਸ਼ਿਦਾਂ ਤੋਂ, ਗੁੱਝੀ ਰਮਜ਼ ਕਿਤਾਬ ਤੋਂ ਬਾਹਰ ਮੀਆਂ। ਉਹਨਾਂ ਠੱਪ ਕੇ ਰੱਖਿਆ ਕੁਤਬਖਾਨਾ, ਜਿਨ੍ਹਾਂ ਲੱਭਿਆ ਇਲਮ ਦਾ ਸਾਰ ਮੀਆਂ। ਤਿੱਚਰ ਪੜ੍ਹਨ ਪੜ੍ਹਾਉਣ ਦੀ ਰਹੇ ਵਾਦੀ, ਜਿੱਚਰ ਜ਼ਹਿਰ ਹੈ ਵਿੱਚ ਬੇਦਾਰ ਮੀਆਂ। ਬੇਖੁਦ ਹੋਇਆ ਇਸ਼ਕ ਦੀ ਸੇਜ ਉੱਤੇ, ਵਾਸਲ ਹੱਕ ਨੂੰ ਮਿਲ ਗਿਆ ਯਾਰ ਮੀਆਂ। ਪੜ੍ਹ ਹਰਫ ਜਾਂ ਇਸ਼ਕ ਵਿੱਚ ਗੁੱਟ ਹੋਊ, ਹੁੰਦੇ ਕੰਮ ਨਾ ਕਿਸੇ ਤੋਂ ਚਾਰ ਮੀਆਂ।
ਸੰਮਣ ਬੁਕਮਨ ਉਮਯਨ ਆਇਤ ਕਹਿੰਦੀ, ਹੋਏ ਚੁੱਪ ਨਾ ਕਰਨ ਗੁਫਤਾਰ ਮੀਆਂ। ਉਹਨਾਂ ਵਾਸਤੇ ਕਲਬ ਕਲਬੂਤ ਮੱਕਾ, ਹੱਜ ਹੋ ਗਿਆ ਸੈਂਕੜੇ ਵਾਰ ਮੀਆਂ। ਪੜ੍ਹਦੇ ਆਇਤਾਂ ਸੱਚੇ ਕੁਰਾਨ ਦੀਆਂ, ਚਾਰੋਂ ਤਰਫ ਦੇਖਣ ਪਰਵਰਦਗਾਰ ਮੀਆਂ। ਹੋ ਰੰਗ ਜਿਨ੍ਹਾਂ ਨੂੰ ਚੜ੍ਹ ਗਿਆ ਰੱਬ ਵਾਲਾ, ਰੰਗ ਜਿਨ੍ਹਾਂ ਨੂੰ ਚੜ੍ਹ ਗਿਆ ਰੱਬ ਵਾਲਾ, ਕਿਸੇ ਵਕਤ ਨਾ ਹੋਏ ਉਤਾਰ ਮੀਆਂ। ਰਹਿੰਦੇ ਅੰਦਰੋਂ ਮਸਤ ਤੇ ਦਸਤ ਖਾਲੀ, ਦੌਲਤ ਦੱਬ ਕੇ ਲੱਖ ਹਜ਼ਾਰ ਮੀਆਂ। ਨਹੀਂ ਚੋਰ ਚਕਾਰ ਨੂੰ ਭੇਤ ਦਿੰਦੇ, ਕੋਲ ਜਿਨ੍ਹਾਂ ਦੇ ਲਾਲ ਜਵਾਹਰ ਮੀਆਂ। ਖੇਲ ਖੇਲ ਨਾ ਕੰਨਿਆਂ ਗੁੱਡੀਆਂ ਦੀ, ਜਦੋਂ ਮਿਲਿਆ ਅਸਲ ਭਤਾਰ ਮੀਆਂ। ਹੋ ਖੇਲ ਖੇਲੇ ਨਾ ਕੰਨਿਆਂ ਗੁੱਡੀਆਂ ਦੀ, ਖੇਲ ਖੇਲੇ ਨਾ ਕੰਨਿਆਂ ਗੁੱਡੀਆਂ ਦੀ, ਜਦੋਂ ਮਿਲ ਗਿਆ ਅਸਲ ਭਤਾਰ ਮੀਆਂ। ਟਿੱਚਰ ਪੜ੍ਹਦੇ ਜੁਮੇ ਨਮਾਜ਼ ਰੋਜ਼ੇ, ਖੜ੍ਹਾ ਇਸ਼ਕ ਦੇ ਬਾਹਰ ਔਰਾਰ ਮੀਆਂ। ਜਦੋਂ ਇਸ਼ਕ ਦੇ ਵਿੱਚ ਮਦ ਗਮ ਹੁੰਦੇ, ਭੁੱਲ ਜਾਂਵਦੀ ਸ਼ਰ੍ਹਾ ਦੀ ਕਾਰ ਮੀਆਂ। ਮੰਜ਼ਲ ਇਸ਼ਕ ਦੇ ਵਿੱਚ ਫਨਾ ਹੁੰਦੇ, ਕਾਮ ਕ੍ਰੋਧ ਮੋਹ ਲੋਭ ਹੰਕਾਰ ਮੀਆਂ। ਪਾਉਂਦੇ ਮਜ਼ਾ ਹਮੇਸ਼ ਹੀ ਜ਼ਿੰਦਗੀ ਦਾ, ਜਿਹੜੇ ਜੀਵੰਦੇ ਬਣ ਸਰਦਾਰ ਮੀਆਂ। ਮਖਬੀ ਰਾਜ ਦਾ ਤੁੱਲ ਦਰਾਜ ਡਾਢਾ, ਆਸ਼ਿਕ ਸਮਝਦੇ ਭੇਦ ਇਕਸਾਰ ਮੀਆਂ। ਮਖਬੀ ਰਾਜ ਦਾ ਤੁੱਲ ਦਰਾਜ ਡਾਢਾ, ਆਸ਼ਿਕ ਸਮਝਦੇ ਭੇਦ ਇਸਰਾਰ ਮੀਆਂ। ਉਹ ਕੀ ਭਲਾ ਪਛਾਣਦੇ ਭਾਂਡਿਆਂ ਨੂੰ, ਅੱਖੀਂ ਦੇਖਿਆ ਜਿਨ੍ਹਾਂ ਘੁਮਿਆਰ ਮੀਆਂ। ਤੈਨੂੰ ਕਸਮ ਹੈ ਦੇਖ ਅਜ਼ਮਾਇਸ਼ ਕਰ ਲੈ, ਦਿਲ ਦਿੱਤਿਆਂ ਮਿਲੇ ਦਿਲਦਾਰ ਮੀਆਂ। ਜਿਹੜੇ ਦਿਲਾਂ ਨਾਲ ਵਿਰਦ ਵਜੈਦ ਕਰਦੇ, ਛੱਡਦੇ ਮੁਖ ਨੂੰ ਜੰਦਰਾ ਮਾਰ ਮੀਆਂ। ਉਹ ਵੀ ਉਹਨਾਂ ਦਾ ਜ਼ਿਕਰ ਜੈਕਾਰ ਕਰਦਾ, ਉਹਦਾ ਕਰਨ ਜੋ ਜ਼ਿਕਰ ਜੈਕਾਰ ਮੀਆਂ। ਫਜਕ ਕੁਰਨੀ ਤੇ ਅਜਗਰ ਕੁੰਮ ਦੇਖੀ, ਯਾਦ ਕਰਦਿਆਂ ਕਰੇ ਕਰਤਾਰ ਮੀਆਂ। ਜਿਹਦਾ ਹਿਜਰ ਕਰੀਏ ਉਹ ਵੀ ਹਿਜਰ ਕਰਦਾ, ਖਿੱਚ ਦਿਲਾਂ ਨੂੰ ਦਿਲਾਂ ਦੇ ਪਿਆਰ ਮੀਆਂ।
ਦਿਲ ਦਿਲਾਂ ਦੀ ਗੱਲ ਨੂੰ ਬੁੱਝ ਲੈਂਦੇ, ਦਿਲ ਜਾਣਦੇ ਦਿਲਾਂ ਦੀ ਸਾਰ ਮੀਆਂ। ਦਿਲ ਦਿਲਾਂ ਨੂੰ ਸੁਪਨਿਆਂ ਵਿੱਚ ਮਿਲਦੇ, ਲੈਣ ਵਸਲ ਦੀ ਸਾਰ ਗੁਜ਼ਾਰ ਮੀਆਂ। ਦਿਲ ਦਿਲਾਂ ਨੂੰ ਸੁਪਨਿਆਂ ਵਿੱਚ ਮਿਲਦੇ, ਲੈਣ ਵਸਲ ਦੀ ਰਾਤ ਗੁਜ਼ਾਰ ਮੀਆਂ। ਦਿਲ ਦਿਲਾਂ ਨੂੰ ਬਖਸ਼ਦੇ ਤੰਦਰੁਸਤੀ, ਦਿਲ ਦਿਲਾਂ ਨੂੰ ਜਾਵਦੇ ਮਾਰ ਮੀਆਂ। ਦਿਲ ਦਿਲਾਂ ਨੂੰ ਸਾੜ ਕੇ ਭਸਮ ਕਰਦੇ, ਦਿਲ ਦਿਲਾਂ ਨੂੰ ਦੇਵੰਦੇ ਠਾਰ ਮੀਆਂ। ਦਿਲ ਦਿਲਾਂ ਨੂੰ ਵੇਖ ਕੇ ਹੋਣ ਰਾਜੀ, ਦਿਲ ਦਿਲਾਂ ਤੋਂ ਰਹਿਣ ਬੇਜ਼ਾਰ ਮੀਆਂ। ਹੋ ਦਿਲ ਦਿਲਾਂ ਤੋਂ ਰਹਿਣ ਬੇਗਰਜ ਹੋ ਕੇ, ਦਿਲ ਦਿਲਾਂ ਤੋਂ ਰਹਿਣ ਬੇਗਰਜ ਹੋ ਕੇ, ਦਿਲ ਦਿਲਾਂ ਦੇ ਬਣਨ ਗਮਖਾਰ ਮੀਆਂ। ਦਿਲ ਦਿਲਾਂ ਦੇ ਰਹਿਣ ਗੁਲਾਮ ਹੋ ਕੇ, ਦਿਲ ਦਿਲਾਂ ਦੇ ਬਣੇ ਸਰਦਾਰ ਮੀਆਂ। ਕਰਦੇ ਲੋਕ ਜਹਾਨ ਤੇ ਨਗਦ ਸੌਦੇ, ਹੁੰਦੇ ਦਿਲਾਂ ਦੇ ਵਣਜ ਉਧਾਰ ਮੀਆਂ। ਦਿਲ ਦਿਲਾਂ ਨੂੰ ਤੁਰਤ ਖਰੀਦ ਲੈਂਦਾ, ਦਿਲ ਦਿਲਾਂ ਦੇ ਕਰਨ ਵਪਾਰ ਮੀਆਂ। ਦਿਲ ਦਿਲਾਂ ਦੇ ਵਾਸਤੇ ਜਾਣ ਫੋਟੋ, ਲੈਂਦੇ ਦਿਲਾਂ ਚੋਂ ਨਕਸ਼ ਉਤਾਰ ਮੀਆਂ। ਦਿਲ ਦਿਲਾਂ ਨਾਲ ਖੰਡ ਤੋਂ ਖੀਰ ਹੋਏ, ਦਿਲ ਦਿਲਾਂ ਦੇ ਚੰਦ ਪਰਿਵਾਰ ਮੀਆਂ। ਹੋ ਦਇਆ ਸਿੰਘਾ ਨਿਭਾਵਦੇ ਦਿਲੋਂ ਲਾ ਕੇ, ਦਇਆ ਸਿੰਘਾ ਨਿਭਾਵਦੇ ਦਿਲੋਂ ਲਾ ਕੇ, ਦਿਲ ਦਿਲਾਂ ਦੇ ਕੌਲ ਇਕਰਾਰ ਮੀਆਂ। ਚੱਲੀ ਉਮਰ ਛਿਆਲੀਵੇਂ ਸਾਲ ਦੀ ਏ, ਸ਼ਰ੍ਹਾ ਆਖਦੀ ਕਰੀਂ ਧਿਆਨ ਮੀਆਂ। ਛੇਤੀ ਉੱਠ ਕੇ ਨੀਤ ਨਮਾਜ਼ ਲੈ ਤੂੰ, ਮਿਲੀ ਸੁਬ੍ਹਾ ਦੇ ਵਕਤ ਅਜ਼ਾਨ ਮੀਆਂ। ਇਸ ਨਮਾਜ਼ ਤੋਂ ਸਭ ਕੁਝ ਪਾਵਣਾ ਏ, ਹੁਕਮ ਆ ਗਿਆ ਵਿੱਚ ਕੁਰਾਨ ਮੀਆਂ। ਫੇਨ ਲਾਹਾ ਸ਼ਾਕਰਨ ਅਲੀਮ ਦੇਖੀਂ, ਅੱਲਾ ਨੇਕੀਆਂ ਦਾ ਕਦਰਦਾਨ ਮੀਆਂ। ਵਾਹੋ ਵਲ ਖਲਕੁਲ ਅਲੀਮ ਅਕਬਰ, ਜਿਹਨੇ ਸਾਜਿਆ ਮੁਲਕ ਜਹਾਨ ਮੀਆਂ।
ਉਸ ਸੱਚੇ ਰੱਬ ਦਾ ਨਾਮ ਪੜ੍ਹ ਤੂੰ, ਕੰਮਾਂ ਸਾਡਿਆਂ ਨੂੰ ਰਿਹਾ ਜਹਾਨ ਮੀਆਂ। ਕੁਨ ਸ਼ੈਨ ਕਦੀਰ ਬੇਮਿਸਾਲ ਕਦ ਕਦਰ, ਕੁਦਰਤ ਦੇਖ ਕੇ ਆਖ ਸੁਬਹਾਨ ਮੀਆਂ। ਕੁਨ ਸ਼ਾਇਨ ਕਦੀਰ ਬੇਮਿਸਾਲ ਕਾਦਰ, ਕੁਦਰਤ ਦੇਖ ਕੇ ਆਖ ਸੁਬਹਾਨ ਮੀਆਂ। ਬੰਦਾ ਹੋਏ ਕੇ ਬੰਦਗੀ ਛੱਡ ਬੈਠੋਂ, ਸ਼ੁਕਰ ਰੱਬ ਦਾ ਕਰਨ ਹੈਵਾਨ ਮੀਆਂ। ਸਭੋ ਰੱਬ ਦਾ ਭਜਨ ਪੁਕਾਰ ਕਰਦੇ, ਸੂਰਜ ਚੰਦ ਤੇ ਜ਼ਮੀਂ ਅਸਮਾਨ ਮੀਆਂ। ਜ਼ਿਕਰ ਰੱਬ ਦਾ ਜੰਗਲੀ ਮਿਰਗ ਕਰਦੇ, ਜਿਹੜੇ ਘਾਸ ਪਲਾਸ ਨੂੰ ਖਾਣ ਮੀਆਂ। ਦੇਖ ਬੰਦਗੀ ਰੱਬ ਦੇ ਕਰਨ ਪੰਛੀ, ਫਕਰ ਆਖਦੇ ਨਾਲ ਜ਼ਬਾਨ ਮੀਆਂ। ਹੋ ਜ਼ਿਕਰ ਉਸ ਦਾ ਮਿਹਰ ਤੇ ਮਾਹ ਕਰਦੇ, ਜ਼ਿਕਰ ਉਸ ਦਾ ਮਿਹਰ ਤੇ ਮਾਹ ਕਰਦੇ, ਵਿੱਚ ਮੁਲਕ ਦੇ ਕਰਨ ਚਾਨਾਨ ਮੀਆਂ। ਜ਼ਿਕਰ ਉਸ ਦਾ ਸੁਬ੍ਹਾ ਤੇ ਸ਼ਾਮ ਕਰਦੀ, ਖੜ੍ਹੇ ਬ੍ਰਿਛ ਵੀ ਸਿਰ ਝੁਕਾਣ ਮੀਆਂ। ਹਰ ਸ਼ੈ ਉਸ ਦਾ ਜ਼ਿਕਰ ਜੈਕਾਰ ਕਰਦੀ, ਕੀਹਦਾ ਖੋਲ੍ਹ ਕੇ ਕਰਾਂ ਬਿਆਨ ਮੀਆਂ। ਕੀਤਾ ਖਲਕ ਦਾ ਦੇਖ ਸਰਦਾਰ ਤੈਨੂੰ, ਦਿੱਤਾ ਇਤਨਾ ਮਰਤਬਾ ਜਾਨ ਮੀਆਂ। ਤੂੰ ਕਿਉਂ ਰੱਬ ਨੂੰ ਦਿਲੋਂ ਵਿਸਾਰ ਦਿੱਤਾ, ਹੋਇਆ ਸਮਝ ਕੇ ਬਾਤ ਨਦਾਨ ਮੀਆਂ। ਹੋ ਦਇਆ ਸਿੰਘ ਤੂੰ ਜ਼ਿਕਰ ਜੈਕਾਰ ਕਰ ਲੈ, ਦਇਆ ਸਿੰਘ ਤੂੰ ਜ਼ਿਕਰ ਜੈਕਾਰ ਕਰ ਲੈ, ਜਿਚਰ ਘਟ ਮੇ ਤੇਰੇ ਪ੍ਰਾਨ ਮੀਆਂ।